ਹਰਿਆਣਾ ਪੁਲਿਸ ਨੇ ਇੱਕ ਅਜਿਹੀ ਵਾਰਦਾਤ ਦਾ ਖੁਲਾਸਾ ਕੀਤਾ ਹੈ ਜੋ ਹੈਰਾਨ ਕਰ ਦੇਣ ਵਾਲਾ ਹੈ। 10 ਮਹੀਨੇ ਪਹਿਲਾਂ ਇੱਕ 17 ਸਾਲਾ ਕੁੜੀ ਅਚਾਨਕ ਗਾਇਬ ਹੋ ਗਈ। ਪੁਲਿਸ ਨੇ ਛਾਣਬੀਣ ਕੀਤੀ ਤਾਂ ਕੁੜੀ ਦਾ ਕੰਕਾਲ ਉਸਦੇ ਘਰ ਵਿੱਚੋਂ ਬਰਾਮਦ ਹੋਇਆ। ਘਟਨਾ ਫਰੀਦਾਬਾਦ ਦੇ ਧੌਜ਼ ਪਿੰਡ ਦੀ ਹੈ। ਇੱਥੇ ਇੱਕ ਘਰ ਵਿੱਚ 10 ਮਹੀਨੇ ਪਹਿਲਾਂ ਦਫਨਾਈ ਗਈ ਕੁੜੀ ਦਾ ਪੁਲਿਸ ਨੇ ਕੰਕਾਲ ਬਰਾਮਦ ਕੀਤਾ ਹੈ। ਪੁਲਿਸ ਨੇ ਕਾਰਵਾਈ ਮ੍ਰਿਤਕ ਕੁੜੀ ਦੇ ਸਾਊਦੀ ਅਰਬ ਵਿੱਚ ਰਹਿ ਰਹੇ ਪਿਤਾ ਦੀ ਈਮੇਲ ਤੋਂ ਮਿਲੀ ਸ਼ਿਕਾਇਤ ਮਗਰੋਂ ਕੀਤੀ ਹੈ। ਪੁਲਿਸ ਨੇ ਕੁੜੀ ਦੇ ਕੰਕਾਲ ਨੂੰ ਪੋਸਟਮਾਰਟਮ ਲਈ ਭੇਜਿਆ ਹੈ। ਪੁਲਿਸ ਮੁਤਾਬਕ ਬੀਤੀ 7 ਜੂਨ ਨੂੰ ਸਾਊਦੀ ਅਰਬ ਵਿੱਚ ਰਹਿ ਰਹੇ ਤਾਹਿਰ ਨੇ ਈਮੇਲ ਜ਼ਰੀਏ ਫਰੀਦਾਬਾਦ ਪੁਲਿਸ ਨੂੰ ਸ਼ਿਕਾਇਤ ਦਰਜ ਕਰਵਾਈ ਕਿ ਉਸ ਦੀ 17 ਸਾਲਾ ਧੀ ਲਾਪਤਾ ਹੈ। ਉਹ ਧੌਜ਼ ਪਿੰਡ ਦਾ ਰਹਿਣ ਵਾਲਾ ਹੈ ਅਤੇ ਬੀਤੇ 13 ਸਾਲਾਂ ਤੋਂ ਸਾਊਦੀ ਅਰਬ ਵਿੱਚ ਉਹ ਰਹਿ ਰਿਹਾ ਹੈ। ਪੁਲਿਸ ਨੇ ਤਾਹਿਰ ਦੀ ਸ਼ਿਕਾਇਤ ਤੇ ਐਕਸ਼ਨ ਲਿਆ ਅਤੇ ਜਾਂਚ ਸ਼ੁਰੂ ਕੀਤੀ। ਪੁਲਿਸ ਨੇ ਤਾਹਿਰ ਦੀ ਪਤਨੀ ਤੋਂ ਪੁੱਛਗਿੱਛ ਕੀਤੀ। ਪਹਿਲਾਂ ਤਾਂ ਗੱਲ ਨੂੰ ਉਹਨਾਂ ਗੁੰਮਰਾਹ ਕੀਤਾ, ਫਿਰ ਜਦੋਂ ਉਸ ਤੋਂ ਸਖਤੀ ਨਾਲ ਪੁੱਛਿਆ ਗਿਆ ਤਾਂ ਉਸਨੇ ਸਾਰਾ ਖੁਲਾਸਾ ਕੀਤਾ। ਦਰਅਸਲ ਪਤੀ ਪਤਨੀ ਦਰਮਿਆਨ ਲੰਬੇ ਸਮੇਂ ਤੋਂ ਚੱਲੀ ਆ ਰਹੀ ਤਕਰਾਰ ਕਾਰਨ ਤਾਹਿਰ ਪਤਨੀ ਅਤੇ ਬੱਚਿਆਂ ਨੂੰ ਛੱਡ ਕੇ ਸਾਊਦੀ ਅਰਬ ਚਲਾ ਗਿਆ ਸੀ। ਇੱਥੇ ਉਹ ਪਰਿਵਾਰ ਦੇ ਹੋਰ ਮੈਂਬਰਾਂ ਦੇ ਨਾਲ-ਨਾਲ ਬੱਚਿਆਂ ਦਾ ਹਾਲ-ਚਾਲ ਪੁੱਛਦਾ ਰਹਿੰਦਾ ਸੀ। ਤਾਹਿਰ ਦੀ ਪਤਨੀ ਹਨੀਫਾ ਨੇ ਪੁਲਿਸ ਨੂੰ ਦੱਸਿਆ ਕਿ ਉਸ ਦੀ ਧੀ ਪਿੰਡ ਦੇ ਇੱਕ ਮੁੰਡੇ ਨਾਲ ਦੌੜ ਗਈ ਸੀ, ਬਾਅਦ ਵਿੱਚ ਘਰ ਵਾਪਸ ਆ ਗਈ। ਪਿੰਡ ਵਿੱਚ ਪੰਚਾਇਤ ਕਰਕੇ ਮਾਮਲਾ ਰਫਾ ਦਫਾ ਕੀਤਾ ਗਿਆ। ਬਾਅਦ ਵਿੱਚ ਉਹ ਬੇਇੱਜ਼ਤੀ ਮਹਿਸੂਸ ਕਰਨ ਲੱਗੀ। ਉਸਦੇ ਰਿਸ਼ਤੇਦਾਰ ਵੀ ਤਾਨੇ ਮਿਹਣੇ ਮਾਰਨ ਲੱਗੇ, ਜਿਸ ਕਾਰਨ ਉਸਨੇ ਖੁਦਕੁਸ਼ੀ ਕਰ ਲਈ। ਪੁਲਿਸ ਪੁੱਛਗਿੱਛ ਵਿੱਚ ਔਰਤ ਨੇ ਦੱਸਿਆ ਕਿ ਉਸਨੇ ਡਰ ਦੀ ਵਜ੍ਹਾ ਤੋਂ ਧੀ ਦੀ ਲਾਸ਼ ਪੁੱਤਰ ਨਾਲ ਮਿਲ ਕੇ ਘਰ ਵਿੱਚ ਹੀ ਦਫਨਾ ਦਿੱਤੀ ਸੀ। ਲਾਸ਼ ਬਾਰੇ ਕਿਸੇ ਨੂੰ ਪਤਾ ਨਾ ਲੱਗੇ, ਇਸ ਲਈ ਦੋਸ਼ੀਆਂ ਨੇ ਟੋਏ ਨੂੰ ਭਰ ਕੇ ਸੀਮਟ ਦਾ ਫਰਸ਼ ਕਰਵਾ ਦਿੱਤਾ। ਇਸ ਕਾਰਨ ਲੋਕਾਂ ਨੂੰ ਕੋਈ ਜਾਣਕਾਰੀ ਨਹੀਂ ਮਿਲੀ। ਪੁਲਿਸ ਨੇ ਦਫਨ ਕੰਕਾਲ ਨੂੰ ਬਰਾਮਦ ਕਰਕੇ ਪੋਸਟਮਾਰਟਮ ਲਈ ਬੀਕੇ ਹਸਪਤਾਲ ਭੇਜ ਦਿੱਤਾ ਹੈ।